ਸਤਿ ਸ਼੍ਰੀ ਅਕਾਲ ਫਰੈਂਡ, ਗੁੱਡ ਮਾਰਨਿੰਗ। ਨਵੇਂ ਸਾਲ ਦੀਆਂ ਹੈਪੀ ਨਿਊ ਇਅਰ ਤੁਹਾਨੂੰ ਸਾਰਿਆਂ ਨੂੰ। ਖੱਟੇ ਰੰਗ ਦਾ ਸੀਸਾ ਮੇਰੇ ਕੋਲੇ ਫਰੈਂਡ, ਖੱਟੇ ਰੰਗ ਦਾ ਸੂਟ ਆ। ਤੇ ਅੱਜ ਆਪਾਂ ਨੂੰ ਇਨਵਾਈਟ ਕੀਤਾ ਜੀ ਆਪਣੇ ਭੈਣ ਭਰਾਵਾਂ ਨੇ ਇੱਥੇ ਹੀ। ਤੇ ਖੱਟਾ ਸੂਟ ਆ ਤੇ ਖੱਟਾ ਕਾਲਾ ਕਾਲਾ ਰੰਗ ਲੱਗੀ ਜਾਂਦਾ ਫਰੈਂਡ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਆ ਕਰੋ ਜੀ ਜਰੂਰ, ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਅੱਜ ਲਾਇਆ ਮੈਂ ਥੋੜਾ ਥੋੜਾ ਫੇਸ ਪਾਊਡਰ ਤੇ ਮੈਂ ਸੋਹਣੀ ਲੱਗਾ ਹਨਾ। ਪਾਰਟੀ ਤੇ ਚੱਲੇ ਆ ਜੀ ਖਾਣ ਪੀਣ, ਤੇ ਦਿਖਾਉਂਦੇ ਆ ਤੁਹਾਨੂੰ, ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅਸੀਂ ਉੱਥੇ ਪਾਰਟੀ ਤੇ ਇੰਜੋਇਮੈਂਟ ਕਰਦੇ। ਹਾਂਜੀ, ਆਪਾਂ ਪਹੁੰਚ ਗਏ ਹਨਾ। ਤੁਹਾਨੂੰ ਦੱਸਿਆ ਸੀਗਾ ਆਪਾਂ ਘਰੋਂ ਵੀ ਆਪਾਂ ਚੱਲੇ ਆ ਹਨਾ, ਆਪਾਂ ਨੂੰ ਬੁਲਾਇਆ ਸੀਗਾ ਇੱਥੇ, ਤੇ ਆਪਾਂ ਜਿਨ੍ਹਾਂ ਨੇ ਬੁਲਾਇਆ ਸੀ ਆਪਾਂ ਉਹਨਾਂ ਦੇ ਘਰੇ ਪਹੁੰਚ ਗਏ ਜੀ। ਤੇ ਆਪਾਂ ਪੀ ਰਹੇ ਆ ਚਾਹ ਪਾਣੀ, ਠੀਕ ਹੈ। ਆਪਦੇ ਪਰਿਵਾਰ ਨੂੰ ਲੈ ਕੇ ਆਈ ਹਾਂ। ਮੇਰੀ ਬੋਲੀ ਹੈ, 100 ਰੁਪਏ ਵਾਲੀ ਟੋਪੀ ਲਿਆਂਦੀ ਫਰੈਂਡ, ਆਉਂਦੇ ਆਉਂਦੇ ਰੇਹੜੀ ਤੋਂ ਖਰੀਦੀ ਆ। ਦੇਖੋ, ਕੱਲ ਗਵਾਂਢਣ ਨੂੰ ਮੰਗੀ ਸੀਗੀ ਤੇ ਬਾਹਰ ਸਤਸੰਗ ਹੋ ਰਹੀ ਆ ਹਨਾ। ਆਣਾ ਬਲੌਗ 'ਚ, ਬੋਲੋ ਜੀ, ਕੁਛ ਵੀ ਬੋਲੋ ਵੀ ਅਸੀਂ ਵੀ Kirna ਜਾਂ ਆਈ ਹੈ। ਆ ਜਾਓ ਤੁਸੀਂ ਵੀ। ਸੰਗ ਵਾਲੀ ਕੀ ਗੱਲ ਆ? ਬੋਲੋ ਜੀ।
ਅੱਜ ਇਹਨਾਂ ਦਾ ਬਰਥਡੇ ਸੀਗਾ ਤਾਂ ਕਰਕੇ ਪਾਰਟੀ ਤੇ।
ਇਹਨਾਂ ਦਾ ਬਰਥਡੇ ਸੀਗਾ ਜੀ, ਹੈਪੀ ਬਰਥਡੇ ਟੂ ਟੂ। ਆਪਾਂ ਭੈਣ ਨੂੰ ਕਹਿਣ ਵਾਸਤੇ ਆਏ ਆ ਹੈਪੀ ਬਰਥਡੇ, ਠੀਕ ਹੈ ਜੀ। ਤੇ ਪ੍ਰਮਾਤਮਾ ਲੰਮੀਆਂ ਉਮਰਾਂ ਕਰੇ ਭੈਣ ਦੀਆਂ, ਤੰਦਰੁਸਤੀ ਬਖਸ਼ੇ, ਬੱਚਿਆਂ ਨੂੰ ਖੁਸ਼ੀਆਂ ਦੇਵੇ ਪ੍ਰਮਾਤਮਾ। 2025 ਖੁਸ਼ੀਆਂ ਭਰਿਆ ਆਵੇ ਇਹਨਾਂ ਵਾਸਤੇ ਤੇ ਸਾਰੇ ਭੈਣ ਭਰਾਵਾਂ ਵਾਸਤੇ ਹੀ ਆਵੇ ਹਨਾ।
ਇੱਕ ਵੀ ਬਣਾ ਤਾਂ ਲੈਂਦੇ, ਪਰ ਮੈਨੂੰ ਮੋਬਾਈਲ ਬੜਾ ਘੱਟ ਚਲਾਉਣਾ ਆਉਂਦਾ। ਮਤਲਬ ਜਿਵੇਂ ਆਪਾਂ ਵੀਡੀਓ ਇਕੱਠੀ ਕਰਕੇ ਪਾਉਣੀ, ਉਹ ਸਿਸਟਮ ਨਹੀਂ ਆਉਂਦਾ। ਸਾਡੇ ਵੀ ਚੱਕ ਦੇ ਬਣ ਕੇ।
ਚਾਹ ਪੀਂਦੇ ਆ ਜੀ ਆਪਾਂ। ਹੈਂ? ਬ੍ਰੇਕ ਲੈ ਲਓ, ਫਿਰ ਆਪਾਂ ਮਿਲਦੇ ਆ ਚਾਹ ਤੋਂ ਬਾਅਦ ਜੀ। ਤੇ ਭੈਣ ਨੇ ਚਾਹ ਪਿਆਈ ਆ ਆਪਾਂ ਨੂੰ, ਠੰਡ ਬਹੁਤ ਜ਼ਿਆਦੇ ਆ। ਤੇ ਉਹ ਭੈਣ ਕਹਿੰਦੀ ਵੀ ਮੈਂ ਸਾਨੂੰ ਸਿਸਟਮ ਸਮਝਾਓ, ਕੀ ਗੱਲਬਾਤ ਹੁੰਦੀ ਆ। ਖਾ ਲਾ ਗੁੱਲੂ, ਤੂੰ ਖਾ ਲਾ, ਉੱਧਰ ਜਾ ਕੇ ਖਾ ਲਾ। ਤੇ ਆ ਮੈਂ ਭਾਈ ਗੁੱਲੂ ਨੂੰ ਵੀ ਟੋਪੀ ਲੈਤੀ, ਉਹ ਸ਼ੇਰ ਵਾਲੀ, ਸ਼ੇਰ ਵਾਲੀ ਕਿ ਭਾਲੂ ਵਾਲੀ ਆ? ਭਾਲੂ ਵਾਲੀ ਆ ਜੀ ਟੋਪੀ। ਭਰਾਵਾ ਠੰਡ ਬਾਹਲੀ ਸੀਗੀ, ਆਉਂਦੇ ਆਉਂਦੇ ਲੈ ਕੇ ਆਏ ਆ। ਤੇ ਇਹ ਇਹਨਾਂ ਦੇ ਬੱਚੇ ਆ ਜੀ, ਠੀਕ ਹੈ। ਫਿਰ ਮਿਲਦੇ ਆ, ਬਲੌਗ ਦੇ ਨਾਲ ਬਣੇ ਰਹੋ। ਆ ਦੇਖੋ ਭੈਣਾਂ ਵਿਚਾਰੀਆਂ ਗਿੱਠੀ ਲਾਈ ਜਾਂਦੀਆਂ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਉਹ ਪਹਿਲਾਂ ਹਰੇ ਸੂਟ ਵਾਲੀ ਨੇ ਲਾਈ, ਉਹ ਤਾਂ ਬੁੱਝ ਗਈ, ਠੀਕ ਹੈ ਜੀ।
ਘੱਟ ਵਾਲਾ ਜੀ
ਤੇ ਸਾਡੀ ਆਹ ਭੈਣ ਆ ਜਿਹੜੀ ਲਾਲ ਸੂਟ ਵਾਲੀ, ਇਹਨਾਂ ਦਾ ਹੈਗਾ ਜੀ ਅੱਜ ਹੈਪੀ ਬਰਥਡੇ। ਉਹ ਠੰਡ ਬਾਹਲੀ ਆ।
ਉਹਨਾਂ ਵਾਸਤੇ, ਠੰਡ ਵਾਸਤੇ ਗਿੱਠੀ ਲਾਉਂਦੇ ਆ ਅਸੀਂ ਅੱਜ।
ਹਾਂਜੀ, ਤੇ ਇਹ ਬੀਕਾਨੇਰ ਹੀ ਵੱਜਦੀ ਹੈ ਨਾ, ਕੀ ਵੱਜਦੀ ਹੈ? ਬੀਕਾਨੇਰ ਆ ਜੀ ਇਹ।
ਫਾਟਕ ਹੈ ਜੀ।
ਕਿਹੜਾ?
ਬੀਕਾਨੇਰ ਫਾਟਕ ਜੀ।
ਬੀਕਾਨੇਰ ਫਾਟਕ।
ਹਾਂ, ਬੀਕਾਨੇਰ ਨੂੰ। ਹਾਂ, ਇਹ ਰਾਜਸਥਾਨ ਨੂੰ ਵੀ ਜਾਂਦੀ ਆ।
ਰਾਜਸਥਾਨ ਦੇ ਅਸੀਂ ਹੈਗੇ ਆ।
ਹੈਂ?
ਨਹੀਂ ਚੰਗਾ ਭੈਣੇ।
ਹੈਗੇ ਆ।
ਇਹ ਦੇਖ ਸਕਦੇ ਹੋ ਜੀ ਤੁਸੀਂ। ਚੱਲ ਵਧੀਆ, ਇੱਧਰ ਖੁੱਲਾ ਖੁੱਲਾ ਤੁਹਾਡੇ ਹਨਾ। ਅੱਛਾ।
ਨਹੀਂ, ਨਹੀਂ, ਆਪਣੇ ਘਰ ਦੀ ਜਗ੍ਹਾ।
ਅੱਛਾ, ਇਹ ਘਰ ਦੀ ਜਗ੍ਹਾ। ਉਹ ਹੈਗਾ ਜੀ ਫਾਟਕ।
ਇੱਕ ਵਾਰ ਥੋੜੀ ਪਾਈ ਦੀ, ਇੱਕ ਵਾਰ ਥੋੜੀ ਹੋ ਜੂਗੀ, ਫਿਰ ਬਾਹਰ ਲੱਗ। ਹੁਣ ਮੈਂ ਕਿਸੇ ਦੂਜੇ ਘਰ ਦਾ ਭੇਤ ਕਿਹਨੂੰ ਹੁੰਦਾ ਹੈਗਾ, ਮੈਨੂੰ ਵੀ ਤੇਰਾ ਕਿੱਥੇ ਕੀ ਕੁਛ ਪਿਆ।
ਨਹੀਂ ਤਾਂ ਤੈਨੂੰ ਗਿੱਠੀ ਵੀ ਨਹੀਂ ਲਾਉਣੀ ਆਉਂਦੀ, ਐਡੀ ਵੱਡੀ ਹੋ ਗਈ ਤੂੰ।
ਵੱਡੀ ਹੋ ਗਈ। ਮੈਨੂੰ ਨਹੀਂ ਲਾਉਣੀ ਆਉਂਦੀ, ਸਾਡੇ ਕਿਹੜਾ ਪਿੰਡਾਂ 'ਚ
ਪਰੇ ਨੂੰ ਹੋ ਜਾ।
ਸਾਡੇ ਨਹੀਂ ਲਾਉਂਦੇ ਗੇ। ਇੱਥੇ ਆ ਕੇ ਸਿੱਖ ਲਿਆ ਬਠਿੰਡੇ ਆ ਕੇ ਸਾਰਾ ਕੁਝ ਅਸੀਂ।
ਓਹੋ ਮਾਈ ਗੋਡ, ਬਾਹਲੀ ਸੋਹਣੀ। ਸਹੀ ਗੱਲ ਆਈ, ਹੁਣ ਲਾਈ ਆ ਗਿੱਠੀ। ਹਾਂ ਲੈ। ਦੇਖੋ।
ਕਿਹਨੂੰ ਤੁਹਾਨੂੰ ਦੱਸਿਆ ਕੌਣ ਕੌਣ ਗਿੱਠੀ ਲਾਉਂਦੇ ਆ ਭੈਣਾਂ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ।
ਲੈ ਰੱਖਿਆ।
ਇੱਥੇ ਤਾਂ ਲੰਘਦੀ ਹੋਣੀ ਕੋਲੇ ਵਾਲੀ ਗੱਡੀ ਹੈ ਨਾ?
ਵਾਧੂ ਲੰਘਦੀ ਆ, ਲੋਕ ਵਾਧੂ ਮੂੰਹ ਚੜ ਚੜ ਕੇ।
ਇੱਥੇ?
ਅੱਛਾ। YouTube ਤੇ ਵੀਡੀਓ ਤੇ ਆਉਣ ਦੇ ਮਾਰੇ ਦਵਾ ਦਵ ਬੋਲੀ ਜਾਂਦੀ।
ਅੱਛਾ, ਅੱਛਾ, ਹਾਂ, ਹਾਂ।
ਇੱਥੇ ਗੱਡੀ ਖੜਦੀ ਹੈ, ਲੋਕ ਵਾਧੂ ਚੜ ਚੜ ਵੀਡੀਓ ਲਾਉਂਦੇ ਆ।
ਅੱਛਾ, ਅੱਛਾ। ਉਹ ਪਹਿਲਾਂ ਕਹਿੰਦੀ ਮੈਨੂੰ ਬੋਲਣਾ ਨਹੀਂ ਆਉਂਦਾ।
ਬੋਲਣਾ ਤਾਂ ਫਿਰ ਆਉਂਦਾ, ਕੋਈ ਹੱਲਾ ਸ਼ੇਰੀ ਦੇਣ ਵਾਲਾ ਹੈ ਨਹੀਂ।
ਅੱਛਾ।
ਬੋਲਣ ਦਾ ਜੀਭ ਤੇ ਰੱਬ ਨੂੰ ਬੋਲਣ ਨੂੰ ਕਿੱਡੀ ਗੱਲ ਆ।
ਓ ਬੱਲੇ, ਦੇ ਤਾ ਜਵਾਬ ਠੋਕ ਕੇ। ਚਲੋ, ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਕੇਕ ਕੱਟਦਾ। ਹਾਂਜੀ, ਤੇ ਆਪਾਂ ਹੁਣ ਘਰੇ ਆ ਗਏ ਆ ਜੀ, ਹਨਾ। ਘਰੇ ਆ ਕੇ ਭਾਈ ਆਪਾਂ ਧਰ ਲਿਆ ਆਪਦਾ ਦਾਲ ਪਾਣੀ, ਦੇਖ ਸਕਦੇ ਹੋ ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਆ। ਤੇ ਉੱਥੇ ਠੰਡ ਬਹੁਤ ਜ਼ਿਆਦਾ ਸੀਗੀ ਜੀ, ਕੇਕ ਅਸੀਂ ਕੱਟਦਾ ਤਾਂ ਨਹੀਂ ਦਿਖਾਇਆ ਸੀ, ਕੇਕ ਕੱਟਣ ਤੋਂ ਪਹਿਲਾਂ ਹੀ ਘਰੇ ਆ ਗਏ ਸੀਗੇ। ਤੇ ਠੰਡ ਬਹੁਤ ਜ਼ਿਆਦਾ ਉਤਰ ਆਈ ਸੀਗੀ, ਵਿਚਾਰਿਆਂ ਨੇ ਆਪਾਂ ਨੂੰ ਬੁਲਾਇਆ ਹਨਾ, ਤੇ ਵਧੀਆ ਲੱਗਿਆ। ਭੈਣ ਦਾ ਬਰਥਡੇ ਸੀਗਾ, ਹੈਪੀ ਬਰਥਡੇ ਟੂ ਟੂ। ਤੇ ਠੰਡ ਬਹੁਤ ਸੀਗੀ। ਬੋਲ ਬਈ, ਬੋਲ ਦੇ ਤੂੰ ਕੁਛ। ਤੇ
ਠੰਡ ਬਹੁਤ ਜ਼ਿਆਦਾ ਬਈ, ਤੇ ਠੰਡ ਦੇ ਕਾਰਨ ਹੀ ਮੈਂ ਸ਼ੇਵ ਨਹੀਂ ਕਰਾ ਰਿਹਾ, ਕਿਉਂਕਿ ਸ਼ੇਵ ਕਰਾ ਲਈ ਬਾਈ ਠੰਡ ਲੱਗੂਗੀ। ਠੀਕ ਹੈ, ਕੋਸ਼ਿਸ਼ ਕਰ ਰਹੇ ਹਾਂ ਕਿ ਕਈ ਦਿਨ ਹੋਰ ਨਿਕਲ
ਕਈ ਦਿਨ ਹੋਰ ਨਿਕਲ ਜਾਣ। ਤੇ ਠੰਡ ਬਹੁਤ ਜ਼ਿਆਦੇ ਆ ਜੀ, ਠੰਡ ਤੋਂ ਬਚੋ।
ਆਹ ਆਪਣੀ ਮੋਟਰ ਕਈ ਦਿਨਾਂ ਤੋਂ ਵਿਚਾਰੀ ਲਿਬੜੀ ਖੜੀ ਹੈ ਘਰੇ, ਤੇ ਵਾਸ਼ ਵੀ ਨਹੀਂ ਕਰਾਈ ਆਪਾਂ। ਵੀ।
ਤੇ ਇਹ ਵਾਸ਼ ਕਰਾਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਬਾਜ਼ਾਰ ਜਾਵਾਂਗੇ ਜੀ, ਇਹਨੂੰ ਵਾਸ਼ ਕਰਾਵਾਂਗੇ। ਇਹ ਸਾਡਾ ਗੁੱਲੂ ਬੈਠਾ ਜੀ, ਇਹਨੇ ਭਾਲੂ ਵਾਲੀ ਟੋਪੀ ਲਿਆਂਦੀ ਹੈ।
ਤੇ ਉਹ ਨਾ ਜੀ ਕੀ ਕਹਿੰਦੇ ਆ, ਇਹਨਾਂ ਨੇ ਫੋਨ ਕਰਤਾ, ਨਹੀਂ ਅਸੀਂ ਕੇਕ ਕੂਕ ਤੁਹਾਨੂੰ ਦਿਖਾਉਂਦੇ, ਕੇਕ ਕੱਟਦਾ ਵੀ ਦਿਖਾਉਂਦੇ। ਤੇ ਇਹਨਾਂ ਨੇ ਫੋਨ ਕਰਤਾ, ਕਹਿੰਦੇ ਵੀ ਆ ਜਾਓ, ਕਹਿੰਦਾ ਘਰੇ ਮੈਂ ਆ ਗਿਆ। ਇਹ ਗੱਡੀ ਲੈ ਕੇ ਆ ਗਏ ਸੀਗੇ ਘਰੇ ਜੀ, ਤੇ ਸਾਨੂੰ ਫਿਰ ਜਲਦੀ ਚ ਆਉਣਾ ਪਿਆ ਹਨਾ, ਨਹੀਂ ਤੁਹਾਨੂੰ ਕੇਕ ਕੱਟਦਾ ਜ਼ਰੂਰ ਦਿਖਾਉਣਾ ਸੀਗਾ। ਤੇ ਚਲੋ ਕੋਈ ਗੱਲ ਨਹੀਂ, ਕਿਤੇ ਕੇਕ ਵੀ ਕੱਟੇ ਜਾਣਗੇ, ਦਿਖਾਵਾਂਗੇ ਤੁਹਾਨੂੰ। ਤੇ ਚੁੱਲ੍ਹਾ ਆਪਣਾ ਬਲੀ ਜਾਂਦਾ ਜੀ। ਉਹਨਾਂ ਨੇ ਵਿਚਾਰੀਆਂ ਭੈਣਾਂ ਨੇ ਗੀਠੀ ਲਾਈ ਸੀ ਆਪਣੇ ਵਾਸਤੇ। ਤੇ ਬਾਕੀ ਭਰਾਵਾ, ਮੈਂ ਤਾਂ ਕੱਪੜੇ ਉਹੀ ਪਾਏ ਆ ਮੇਰੇ ਤਾਂ, ਠੀਕ ਹੈ। ਮੈਂ ਆ ਕੇ ਕੱਪੜੇ ਕੁੱਪੜੇ ਵੀ ਨਹੀਂ ਚੇਂਜ ਕੀਤੇ ਤੇ ਆਪਾਂ ਤਾਂ ਆਉਣ ਸਾਰ ਮਚਾ ਲਈ ਚੁੱਲ੍ਹੇ 'ਚ ਅੱਗ, ਠੀਕ ਹੈ। ਘਰਦਿਆਂ ਨੇ ਫੋਨ ਕਰਤਾ ਸੀਗਾ, ਕਹਿੰਦਾ ਵੀ ਮੈਂ ਘਰੇ ਆਈ ਜਾਂਦਾ। ਤੇ ਫਿਰ ਘਰੇ ਆ ਕੇ ਆਹ ਦੇਖੋ ਜੀ, ਫਿਰ ਸਾਨੂੰ ਜਲਦੀ ਆਉਣਾ ਪਿਆ ਤੇ ਨਹੀਂ ਅਸੀਂ ਤੁਹਾਨੂੰ ਕੇਕ ਕੱਟਦਾ ਵੀ ਦਿਖਾਉਣਾ ਸੀਗਾ ਤੇ ਜਲਦੀ ਆਉਣਾ ਪਿਆ ਸਾਨੂੰ। ਫਿਰ ਆ ਕੇ ਆਹ ਦੇਖੋ, ਮੈਂ ਅੱਗ ਉੱਗ ਮਚਾਈ ਦਵਾ ਦਵ ਤੇ ਦਾਲ ਪਾਣੀ ਧਰਿਆ ਹਨਾ, ਦਾਲ ਬਣੀ ਜਾਂਦੀ ਹੈ ਜੀ ਤੇ ਆਲੂਆਂ ਦੀ, ਠੀਕ ਹੈ ਜੀ। ਤੇ ਬਸ ਫਰੈਂਡ, ਆਪਾਂ ਗੁੰਨਣ ਜਾ ਰਹੇ ਹਾਂ ਜੀ ਆਟਾ। ਅੱਜ ਆਪਾਂ ਖਾਵਾਂਗੇ ਚੁੱਲ੍ਹੇ ਦੀਆਂ ਰੋਟੀਆਂ ਜੀ, ਠੀਕ ਹੈ। ਤੇ ਚੁੱਲ੍ਹਾ ਆਪਾਂ ਨਵਾਂ ਲਿਆਂਦਾ ਜੀ ਅੱਜ। ਪੀੜ੍ਹੀ ਮੇਰੀ ਉੱਚੀ ਹੈ ਤੇ ਮੈਂ ਨੀਵੀਂ ਹਾਂ, ਠੀਕ ਹੈ ਜੀ।
ਲੱਕੜਾਂ ਵੀ ਲਿਆਂਦੀਆਂ।
ਲੱਕੜਾਂ ਵੀ ਲਿਆਂਦੀਆਂ ਸੀ, ਲੱਕੜਾਂ ਸਾਡੇ ਪਈਆਂ ਸੀ ਤੇ ਉਹੀ ਕੱਟੀਆਂ ਜੀ, ਠੀਕ ਹੈ। ਚੁੱਲ੍ਹਾ ਲਿਆਂਦਾ ਆਪਾਂ, ਚੁੱਲ੍ਹਾ ਆਪਣਾ 150 ਦਾ ਆਇਆ ਜੀ, ਠੀਕ ਹੈ ਜੀ। ਚੁੱਲ੍ਹੇ ਤੇ ਬਣੀ ਜਾਂਦੀ ਹੈ ਦਾਲ ਆਲੂਆਂ ਦੀ। ਤੇ ਮੈਂ ਗੁੰਨਣ ਜਾ ਰਹੀ ਹਾਂ ਜੀ, ਦੇਖੋ ਆਟਾ, ਠੀਕ ਹੈ ਜੀ। ਚੁੱਲ੍ਹੇ ਦੀਆਂ ਰੋਟੀਆਂ ਤੇ ਚੁੱਲ੍ਹੇ ਦੀ ਦਾਲ।
ਆ ਟੋਪੀ ਤਾਂ ਕਰ ਲਾ ਵੱਡੀ Kiran bathinda.
ਤੇ ਖਾ ਕੇ ਹੋ ਜੂਗੀ ਕਮਾਲ। ਦੇਖੋ ਮੇਰੇ ਘਰ ਵਾਲਾ ਮੇਰੀ ਇੰਨੀ ਕੁ ਇੱਜ਼ਤ ਕਰਦਾ ਫਰੈਂਡ।
ਹੋਰ ਕੀ।
ਪੀੜ੍ਹੀ ਮੈਂ ਹੁਣ ਕੱਢ ਦਿੱਤੀ ਆ, ਹੁਣ ਆਪਾਂ ਤੇ
ਵੀਡੀਓ ਬਣਾ ਲੂੰਗੀ ਤੇਰੀ ਮੈਂ ਇੰਸਟਾਗ੍ਰਾਮ ਤੇ ਚਾੜ ਦੂੰਗੀ।
ਆਏ ਹਾਏ, ਸਹੀ ਗੱਲ ਆ ਨਾ ਗੁੱਲੂ, ਮੰਮੀ ਨੂੰ ਐਂ ਬੋਲਦਾ ਪਾਪਾ। ਫਰੈਂਡ, ਮੈਥੋਂ ਪਿੰਜਰੇ ਦਾ ਬਾਹਰ ਬੈਠਿਆ ਨਹੀਂ ਜਾਂਦਾ।
ਗੁੱਲੂ ਬਠਿੰਡਾ ਸਾਡਾ ਟੋਪੀ ਲਾਈ ਬੈਠਾ।
ਹਾਂ, ਆਲੂਆਂ ਦੀ ਦਾਲ ਆ ਤਰੀ ਵਾਲੀ।
ਮੇਰੀ ਵੀਡੀਓ ਨਾ ਲੈ ਬਸ।
ਤੇ ਅੱਜ ਰੋਟੀਆਂ ਆਪਾਂ ਚੁੱਲ੍ਹੇ ਦੀਆਂ ਬਣਾ ਕੇ ਖਾਣੀਆਂ, ਚੁੱਲ੍ਹੇ 'ਚ ਸੇਕ ਸੇਕ ਕੇ, ਪਾਪੜ ਬਣਾ ਬਣਾ ਕੇ।
ਲੈ ਬਾਬਾ, ਤੂੰ ਵੀ ਬਲੌਗ ਬਣਾ।
ਦਾਲ ਵੀ ਦੱਸ ਕਾਹਦੀ ਆ?
ਦਾਲ ਆਲੂ।
ਹਾਂ, ਤੇ ਹੋਰ ਨਹੀਂ, ਆਲੂਆਂ ਦੀ ਦਾਲ ਆ ਜੀ।
ਆਲੂ।
ਸਾਬਤੀ ਮੂੰਗੀ ਆ ਜੀ, ਸਾਬਤੀ ਮੂੰਗੀ ਆਲੂਆਂ ਦੀ।
ਪਹਿਲਾਂ ਰਾਇ ਕਰ ਲਓ ਜੀ, ਦੱਸਣਾ ਕੀ।
ਆਲੂ।
ਆਏ।
ਛੋਲੇ।
ਆਲੂ ਮਟਰ ਹੈ ਜੀ, ਆਲੂ ਮਟਰ।
ਆਲੂ ਮਟਰਾਂ ਦੀ ਦਾਲ ਦੇ ਥੱਲੇ ਇੰਨੀਆਂ ਲੱਕੜਾਂ ਮਚਾ ਦਾਂਗੇ।
ਗੋਭੀ।
ਲੱਕੜਾਂ ਦਾ।
ਸਾਬਤੀ ਮੂੰਗੀ ਹੈ ਜੀ, ਸਾਬਤੀ ਮੂੰਗੀ।
ਨਹੀਂ ਨਹੀਂ ਜੀ, ਇਹ ਤਾਂ ਜੀ ਦਾਲ ਮੂੰਗੀ ਦੀ।
ਦਾਲ ਮੂੰਗੀ ਦੀ।
ਤੇ ਜੇ ਤੁਸੀਂ ਰੋਟੀ ਖਾਣੀ ਹੈ ਜੀ ਤੇ ਆ ਜਾਓ। ਅਰੇ ਗੁੱਲੂ, ਗੰਦੀ ਬਾਤ।
ਨਹੀਂ ਨਹੀਂ ਨਹੀਂ।
ਖਾਣਾ ਆਟਾ ਲੈਣਾ।
ਹਾਏ। ਨਾ, ਹੱਥ ਧੋ ਕੇ ਲਾਈ ਦਿੰਦੇ ਆਟੇ ਨੂੰ। ਤੇ
ਠੀਕ ਹੈ, ਮੈਂ ਹੱਥ ਧੋ ਕੇ ਆਉਣਾ।
ਆਪਾਂ ਜਲਦੀ ਆ ਗਏ ਸੀਗੇ, ਤੁਹਾਨੂੰ ਦੱਸ ਹੀ ਦਿੱਤਾ ਜੀ। ਠੀਕ ਹੈ, ਆ ਕੇ ਦਵਾ ਦਵਾ ਆਟਾ ਕੋਟਾ ਗੁੰਨਿਆ, ਦਾਲ ਬਣਾਈ ਆਲੂਆਂ ਦੀ ਤੇ
ਦਾਲ ਆਲੂਆਂ ਦੀ।
ਹਾਂ।
ਕੋਈ ਦੀਨ ਧਰਮ ਹੈਗਾ ਕਿਸ ਚੀਜ਼ ਦਾ?
ਦੀਨ ਧਰਮੀ ਦੱਸ ਕੀ ਬੋਲ।
ਕੀ ਦੱਸ ਰਹੇ ਤੁਸੀਂ ਕਦੇ ਆਲੂਆਂ ਦੀ ਦਾਲ?
ਅਸਾਂ ਸਾਬਤੀ ਮੂੰਗੀ ਹੈ ਜੀ।
ਸਾਬਤੀ ਮੂੰਗੀ।
ਠੀਕ ਹੈ।
ਇਹ ਦਾਲਾਂ ਤੁਸੀਂ ਸਮਝ ਲਓ ਅੱਧੇ ਗੱਪ ਹੀ ਹੁੰਦੇ ਦਾਲਾਂ ਦੇ।
ਅੱਜ ਆਪਾਂ ਨੂੰ
ਠੀਕ ਹੈ ਜੀ, ਆ ਮੈਂ ਗੁੰਨਤਾ ਆਟਾ। ਠੀਕ ਹੈ ਜੀ, ਤੁਸੀਂ ਫਿਰ ਜੇ ਰੋਟੀ ਖਾਣੀ ਆ ਤਾਂ ਆ ਜਾਓ ਜੀ, ਕਮੈਂਟ ਕਰਕੇ ਦੱਸ ਦਿਓ। ਤੇ ਬਾਕੀ
ਚੁੱਲ੍ਹੇ ਦੀ ਰੋਟੀ ਕਿਹਨੇ ਕਿਹਨੇ ਖਾਣੀ ਆ?
ਚੁੱਲ੍ਹੇ ਦੀ ਰੋਟੀ ਕਿਹਨੇ ਕਿਹਨੇ ਖਾਣੀ ਹੈ ਜਰੂਰ ਦੱਸਿਓ। ਚੁੱਲ੍ਹਾ ਸਾਡਾ ਤੁਹਾਨੂੰ ਕਿੱਦਾਂ ਦਾ ਲੱਗਿਆ? ਇੱਧਰ ਹੋ ਮਾੜਾ ਚੁੱਲ੍ਹਾ ਦੇਖਣ ਦਿਓ। ਚੁੱਲ੍ਹਾ ਤੁਹਾਨੂੰ ਸਾਡਾ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ ਜੀ। 150 ਦਾ ਚੁੱਲ੍ਹਾ ਆਇਆ ਤੇ 180 ਮੰਗਦੀ ਸੀਗੀ ਭੈਣ, ਤੇ ਮੈਂ ਕਿਹਾ 150 ਦਾ ਦੇਣਾ ਤਾਂ ਭੈਣੇ ਗੱਲ ਕਰ, ਉਹ ਕਹਿੰਦੀ 60 ਦੇ ਜਾ। ਤੇ ਹਾਂ, ਚਲੋ ਠੀਕ ਹੈ ਜੀ, ਬਾਏ।
ਸਬਜ਼ੀ ਤਾਂ ਸਵਾਦ ਹੀ ਹੋਣੀ ਆ। ਸਬਜ਼ੀ।